ਦਰਬਾਰ ਸਾਹਿਬ ਦੇ ਵਿੱਚ ਅਨੇਕਾਂ ਹੀ ਘਟਨਾਵਾਂ ਵਾਪਰਦੀਆਂ ਨੇ, ਪਰ ਕਈ ਅਜਿਹੇ ਚਮਤਕਾਰ ਹੁੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਲੋਕ ਹੈਰਾਨ ਰਹਿ ਜਾਂਦੇ ਨੇ। ਅਜਿਹਾ ਹੀ ਵਾਪਰਿਆ ਸੀ ਸਤੰਬਰ ਦੇ ਮਹੀਨੇ ਦੇ ਵਿੱਚ ਕੁਝ ਸਾਲ ਪਹਿਲਾਂ ਜਸਵੀਰ ਸਿੰਘ ਦੇ ਨਾਲ। ਜਦੋਂ ਹੀ ਜਸਵੀਰ ਸਿੰਘ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਲੱਗਿਆ ਤਾਂ ਉਸ ਦੇ ਨਾਲ ਇੱਕ ਅਜਿਹੀ ਘਟਨਾ ਵਾਪਰ ਗਈ ਜਿਸ ਨੂੰ ਦੇਖ ਕੇ ਸਾਰੇ ਲੋਕ ਹੈਰਾਨ ਰਹਿ ਚੁੱਕੇ ਸੀ। ਇਸ ਘਟਨਾ ਦੇ ਬਾਰੇ ਆਪਾਂ ਅੱਜ ਵਿਸਥਾਰ ਦੇ ਨਾਲ ਸਮਝਾਂਗੇ ਕਿ ਅਜਿਹੀ ਕਿਹੜੀ ਘਟਨਾ ਵਾਪਰੀ ਸੀ ਜਸਵੀਰ ਸਿੰਘ ਦੇ ਨਾਲ, ਜਿਸ ਤੋਂ ਬਾਅਦ ਕਿ ਜਸਵੀਰ ਸਿੰਘ ਦਾ ਮਨ ਸਿਰਫ ਪਰਮਾਤਮਾ ਦੀ ਲਿਵ ਦੇ ਵਿੱਚ ਹੀ ਲੱਗ ਗਿਆ ਸੀ। ਇਸ ਦੇ ਬਾਰੇ ਆਪਾਂ ਅੱਜ ਵਿਸਥਾਰ ਦੇ ਨਾਲ ਸੁਣਾਂਗੇ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਪਹਿਲਾਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਾਧ ਸੰਗਤ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਸ ਘਟਨਾ ਬਾਰੇ ਜਾਣਕਾਰੀ। ਅਸਲ ਦੇ ਵਿੱਚ ਜਸਵੀਰ ਸਿੰਘ ਪਹਿਲਾਂ ਤੋਂ ਹੀ ਸਿੱਖ ਪਰਿਵਾਰ ਦੇ ਵਿੱਚ ਪੈਦਾ ਹੋਇਆ ਸੀ ਤੇ ਸਿੱਖ ਪਰਿਵਾਰ ਦੇ ਵਿੱਚ ਪੈਦਾ ਹੋਣ ਕਰਕੇ ਉਸ ਦਾ ਸਿੱਖੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ। ਸਿੱਖੀ ਦੇ ਨਾਲ ਪਿਆਰ ਹੋਣ ਕਰਕੇ ਜਸਵੀਰ ਸਿੰਘ ਹਮੇਸ਼ਾ ਹੀ ਨਵੇਂ ਤੋਂ ਨਵੇਂ ਤੀਰਥ ਇਸ਼ਨਾਨਾਂ ਦੀ ਦਰਸ਼ਨ ਦੇ ਲਈ ਚੱਲਦਾ ਰਹਿੰਦਾ ਸੀ। ਤੀਰਥ ਇਸ਼ਨਾਨਾਂ ਤੇ ਜਾਣ ਦੇ ਲਈ ਹਮੇਸ਼ਾ ਹੀ ਜਸਵੀਰ ਸਿੰਘ ਤਿਆਰ ਰਹਿੰਦਾ ਸੀ ਤੇ ਇੱਕ ਵਾਰ ਉਸ ਨਾਲ ਕੀ ਵਾਪਰਦਾ ਏ ਕਿ ਉਹ ਖੁਦ ਹੈਰਾਨ ਰਹਿ ਜਾਂਦਾ ਏ, ਜਿਸ ਦੇ ਕਰਕੇ ਉਸ ਦੀ ਜ਼ਿੰਦਗੀ ਬਦਲ ਜਾਂਦੀ ਹੈ। ਇੱਕ ਵਾਰ ਦੀ ਗੱਲ ਹੈ, ਜਦੋਂ ਜਸਵੀਰ ਸਿੰਘ ਹਜੂਰ ਸਾਹਿਬ ਦੇ ਦਰਸ਼ਨਾਂ ਲਈ ਚਾਲਾ ਪਾਉਣ ਲੱਗਿਆ ਤਾਂ ਰਸਤੇ ਦੇ ਵਿੱਚ ਇੱਕ ਸਟੇਸ਼ਨ ਆਉਣ ਤੇ ਉਹ ਆਪਣੇ ਕੁਝ ਖਾਣ ਪੀਣ ਦੇ ਲਈ ਅਵਸਥਾ ਕਰਨ ਦੇ ਲਈ ਰੁਕ ਜਾਂਦਾ ਏ, ਜਿਸ ਤੋਂ ਬਾਅਦ ਜਦੋਂ ਹੀ ਜਸਵੀਰ ਸਿੰਘ ਉੱਥੋਂ ਦੁਬਾਰਾ ਚੱਲਣ ਦੀ ਕੋਸ਼ਿਸ਼ ਕਰਦਾ ਏ ਤਾਂ ਉਸ ਦਾ ਡੱਬਾ ਭਟਕ ਜਾਂਦਾ ਏ। ਟ੍ਰੇਨ ਦੇ ਵਿੱਚ ਹੋਰ ਡੱਬੇ ਤੇ ਚੜ੍ਹਨ ਤੋਂ ਬਾਅਦ ਜਸਵੀਰ ਸਿੰਘ ਨੂੰ ਇੱਕ ਔਰਤ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰਤ ਵਾਰ-ਵਾਰ ਜਸਵੀਰ ਸਿੰਘ ਨੂੰ ਤੰਗ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਉਸ ਦੇ ਪੈਰਾਂ ਦੇ ਉੱਪਰ ਪੈਰ ਮਾਰਨ ਲੱਗ ਜਾਂਦੀ ਹੈ। ਅਸਲ ਦੇ ਵਿੱਚ ਕਸੂਰ ਉਸ ਔਰਤ ਦਾ ਨਹੀਂ ਸੀ, ਬਲਕਿ ਉਸ ਨੂੰ ਕਿਸ ਲੋਕਾਂ ਦੁਆਰਾ ਅਗਵਾ ਕੀਤਾ ਗਿਆ ਸੀ। ਜਦੋਂ ਹੀ ਉਹ ਔਰਤ ਜਸਵੀਰ ਸਿੰਘ ਨੂੰ ਆਪਣੀ ਘਟਨਾ ਬਾਰੇ ਦੱਸਣ ਦੀ ਕੋਸ਼ਿਸ਼ ਕਰਦੀ ਹੈ ਤਾਂ ਜਿਹੜੇ ਵਿਅਕਤੀ ਉਸ ਔਰਤ ਦੇ ਨਾਲ ਬੈਠੇ ਹੁੰਦੇ ਨੇ, ਉਹ ਜਸਵੀਰ ਸਿੰਘ ਤੇ ਟੁੱਟ ਪੈਂਦੇ ਨੇ। ਪਰ ਜਸਵੀਰ ਸਿੰਘ ਵਧੀਆ ਹੋਣ ਕਰਕੇ, ਜਸਵੀਰ ਸਿੰਘ ਦਾ ਸਰੀਰ ਤਕੜਾ ਹੋਣ ਕਰਕੇ, ਇੱਕ ਸਿੱਖ ਕਦੇ ਵੀ ਕਿਸੇ ਤੋਂ ਡਰਦਾ ਨਹੀਂ ਹੁੰਦਾ। ਜਸਵੀਰ ਸਿੰਘ ਉਹਨਾਂ ਦੋਨਾਂ ਵਿਅਕਤੀਆਂ ਨੂੰ ਮਾਰ ਦਿੰਦਾ ਏ ਤੇ ਉਸ ਔਰਤ ਨੂੰ ਉਹਨਾਂ ਦੇ ਅਗਵਾ ਦੇ ਵਿੱਚੋਂ ਬਚਾ ਲੈਂਦਾ ਏ। ਅਸਲ ਦੇ ਵਿੱਚ ਉਸ ਤੋਂ ਬਾਅਦ ਜਸਵੀਰ ਸਿੰਘ ਆਪਣਾ ਸਫ਼ਰ ਫੇਰ ਸ਼ੁਰੂ ਕਰ ਦਿੰਦਾ ਏ, ਪਰ ਜਦੋਂ ਉਸ ਨੂੰ ਪਤਾ ਲੱਗਦਾ ਏ ਕਿ ਹਜੂਰ ਸਾਹਿਬ ਤੇ ਵੀ ਕੁਝ ਲੋਕਾਂ ਦੁਆਰਾ ਹਮਲਾ ਕਰ ਦਿੱਤਾ ਗਿਆ ਏ ਤਾਂ ਉਸ ਸਮੇਂ ਵੀ ਜਸਵੀਰ ਸਿੰਘ ਬਹੁਤ ਦੁਖੀ ਹੁੰਦਾ ਏ। ਪਰ ਜਸਵੀਰ ਸਿੰਘ ਦੇ ਜਜ਼ਬੇ ਨੂੰ ਦੇਖ ਕੇ ਉਹ ਕਹਿੰਦਾ ਏ ਕਿ ਮੈਂ ਇੱਕ ਸਿੱਖ ਹਾਂ, ਤੇ ਮੈਂ ਇੱਕ ਸਿੱਖ ਪਰਿਵਾਰ ਦੇ ਵਿੱਚ ਪੈਦਾ ਹੋਇਆ ਤੇ ਮੈਂ ਕੋਈ ਵੀ ਕੰਮ ਮਾੜਾ ਨਹੀਂ ਹੋਣ ਦੇ ਸਕਦਾ। ਉਸ ਤੋਂ ਬਾਅਦ ਜਸਵੀਰ ਸਿੰਘ ਉੱਥੇ ਵੀ ਆਪਣੇ ਜਥੇ ਦੇ ਨਾਲ ਜਾਂਦਾ ਏ। ਉੱਥੇ ਵੀ ਜਸਵੀਰ ਸਿੰਘ ਇੱਕ ਜਥੇ ਦੇ ਨਾਲ ਜਾਂਦਾ ਏ ਤੇ ਹਜੂਰ ਸਾਹਿਬ ਤੇ ਹਮਲਾ ਕਰਨ ਵਾਲੇ ਲੋਕਾਂ ਦਾ ਕੰਮ ਬਿਲਕੁਲ ਹੀ ਨਸ਼ਟ ਕਰ ਦਿੰਦਾ ਏ ਤੇ ਉਸ ਹਮਲੇ ਦੇ ਵਿੱਚ ਜਸਵੀਰ ਸਿੰਘ ਦੀ ਜਿੱਤ ਹੋ ਜਾਂਦੀ ਹੈ। ਉਸ ਤੋਂ ਬਾਅਦ ਦੋ ਲੋਕਾਂ ਦੇ ਮੌਤ ਦਾ ਇਲਜ਼ਾਮ ਜਸਵੀਰ ਸਿੰਘ ਤੇ ਆ ਜਾਂਦਾ ਏ, ਜਿਸ ਤੋਂ ਬਾਅਦ ਉਸ ਨੂੰ ਜੇਲ੍ਹ ਹੋ ਜਾਂਦੀ ਹੈ। ਜੇਲ੍ਹ ਦੇ ਵਿੱਚ ਕੁਝ ਸਮਾਂ ਰਹਿਣ ਤੋਂ ਬਾਅਦ ਜਸਵੀਰ ਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਏ ਕਿ ਮੈਂ ਕਿਤੇ ਕੁਝ ਗਲਤ ਤਾਂ ਨਹੀਂ ਕੀਤਾ, ਮੈਂ ਤਾਂ ਹਮੇਸ਼ਾ ਕੁਝ ਸਹੀ ਕਰਨ ਦੀ ਕੋਸ਼ਿਸ਼ ਹੀ ਕੀਤੀ ਸੀ, ਜਿਸ ਦੇ ਨਾਲ ਉਸ ਦੀ ਜ਼ਿੰਦਗੀ ਦੇ ਵਿੱਚ ਕਈ ਘਟਨਾਵਾਂ ਆਉਂਦੀਆਂ ਰਹਿੰਦੀਆਂ ਨੇ। ਪਰ ਜਦੋਂ ਹੀ ਸਮਾਂ ਬੀਤਦਾ ਜਾਂਦਾ ਏ ਤਾਂ ਇੱਕ ਵਾਰ ਜਸਵੀਰ ਸਿੰਘ ਨੂੰ ਇੱਕ ਅਕਾਲੀ ਦਲ ਦਾ ਇਨਸਾਨ ਮਿਲਦਾ ਏ, ਜੋ ਕਿ ਜਸਵੀਰ ਸਿੰਘ ਦੀ ਘਟਨਾ ਬਾਰੇ ਜਾਣ ਕੇ ਬਹੁਤ ਦੁਖੀ ਹੁੰਦਾ ਏ ਤੇ ਉਹ ਕਹਿੰਦਾ ਏ, ਤੂੰ ਇੱਕ ਵਧੀਆ ਤੇ ਨਿਡਰ ਇਨਸਾਨ ਹੈ, ਜਿਸ ਦੇ ਕਰਕੇ ਮੈਂ ਤੇਰੀ ਸਜ਼ਾ ਮਾਫ ਕਰਵਾ ਦੇਵਾਂਗਾ। ਜਸਵੀਰ ਸਿੰਘ ਨੂੰ ਜਦੋਂ ਅਕਾਲੀ ਦਲ ਦਾ ਇਨਸਾਨ ਮਿਲਦਾ ਏ ਤਾਂ ਉਸ ਨੂੰ ਇੱਕ ਆਸ ਜਾਗ ਜਾਂਦੀ ਹੈ, ਪਰ ਉਸ ਸਮੇਂ ਜਸਵੀਰ ਸਿੰਘ ਦੀ ਹਾਲਤ ਬਿਲਕੁਲ ਵੀ ਸਹੀ ਨਹੀਂ ਹੁੰਦੀ, ਬਲਕਿ ਉਸ ਨੂੰ ਇੱਕ ਅਜਿਹੀ ਬਿਮਾਰੀ ਘੇਰ ਲੈਂਦੀ ਹੈ ਜਿਸ ਦੇ ਕਰਕੇ ਜਸਵੀਰ ਸਿੰਘ ਨਾ ਤਾਂ ਤੁਰ ਸਕਦਾ ਹੈ ਤੇ ਨਾ ਹੀ ਕੁਝ ਕੰਮ ਕਰ ਸਕਦਾ ਹੈ। ਉਸ ਤੋਂ ਬਾਅਦ ਅਕਾਲੀ ਦਲ ਦਾ ਜੋ ਇਨਸਾਨ ਜਸਵੀਰ ਸਿੰਘ ਨੂੰ ਮਿਲਿਆ ਹੁੰਦਾ ਏ, ਉਹ ਹਾਈ ਕੋਰਟ ਦੇ ਵਿੱਚ ਅਪੀਲ ਕਰਦਾ ਏ ਤੇ ਕਹਿੰਦਾ ਏ ਜਸਵੀਰ ਸਿੰਘ ਦੀ ਸਜ਼ਾ ਮਾਫ ਕਰ ਦਿੱਤੀ ਜਾਵੇ, ਕਿਉਂਕਿ ਇਸਨੇ ਸਿੱਖ ਧਰਮ ਦੇ ਲਈ ਕਈ ਅਜਿਹੇ ਕੰਮ ਕੀਤੇ ਨੇ ਜਿਸ ਦੇ ਨਾਲ ਸਿੱਖ ਧਰਮ ਨੂੰ ਬਚਾਇਆ ਜਾ ਸਕਦਾ ਹੈ, ਪਰ ਫਿਰ ਵੀ ਇਸ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਜਦੋਂ ਹੀ ਜਸਵੀਰ ਸਿੰਘ ਦੀ ਸਜ਼ਾ ਬਹਾਲ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਸਵੀਰ ਸਿੰਘ ਕਹਿੰਦਾ ਏ ਕਿ ਨਾ ਤਾਂ ਹੁਣ ਮੈਂ ਕੋਈ ਕੰਮ ਕਰ ਸਕਦਾ ਹਾਂ ਤੇ ਨਾ ਹੀ ਮੈਂ ਤੁਰ ਫਿਰ ਸਕਦਾ ਹਾਂ। ਤਾਂ ਉਹ ਆਪਣੇ ਸਾਥੀ ਨੂੰ ਕਹਿੰਦਾ ਏ ਕਿ ਤੁਸੀਂ ਮੈਨੂੰ ਇੱਕ ਵਾਰ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਦੇ ਦਰਸ਼ਨ ਕਰਵਾ ਲਿਓ, ਜਿਸ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਜੀਵਨ ਦੇ ਪਾਪਾਂ ਨੂੰ ਵੀ ਧੋ ਸਕਦਾ ਹਾਂ ਜੋ ਕਿ ਮੈਂ ਪੁਰਾਣੇ ਜਨਮ ਦੇ ਵਿੱਚ ਕੀਤੇ ਹੋਣਗੇ। ਅਸਲ ਦੇ ਵਿੱਚ ਆਪਾਂ ਹਮੇਸ਼ਾ ਹੀ ਸੁਣਦੇ ਹਾਂ ਕਿ ਆਪਾਂ ਪਾਪ ਕਰਦੇ ਹਾਂ ਜਿਨ੍ਹਾਂ ਨੂੰ ਉਸ ਵਾਹਿਗੁਰੂ ਪਰਮਾਤਮਾ ਦੁਆਰਾ ਹੀ ਬਖਸ਼ਿਆ ਜਾ ਸਕਦਾ ਹੈ। ਇਸੇ ਤਰ੍ਹਾਂ ਜਸਵੀਰ ਸਿੰਘ ਨੂੰ ਇਹੀ ਸੀ ਕਿ ਜਦ ਮੈਂ ਸਰੋਵਰ ਦੇ ਵਿੱਚ ਇਸ਼ਨਾਨ ਕਰ ਲਵਾਂਗਾ ਤਾਂ ਕੀ ਪਤਾ ਪਰਮਾਤਮਾ ਦੀ ਕਿਰਪਾ ਮੇਰੇ ਤੇ ਵੀ ਵਾਪਰ ਜਾਵੇ ਤੇ ਮੈਂ ਵੀ ਠੀਕ ਹੋ ਸਕਾਂ। ਉਸ ਤੋਂ ਬਾਅਦ ਜਸਵੀਰ ਸਿੰਘ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ ਚਲਾ ਜਾਂਦਾ ਏ ਤੇ ਉੱਥੇ ਜਾ ਕੇ ਉਸ ਨਾਲ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਜਦੋਂ ਹੀ ਉਹ ਸਰੋਵਰ ਦੇ ਵਿੱਚ ਇਸ਼ਨਾਨ ਕਰਦਾ ਏ ਤਾਂ ਉਸ ਦਾ ਸਾਰਾ ਰੋਗ ਠੀਕ ਹੋ ਜਾਂਦਾ ਹੈ। ਉਸ ਨੂੰ ਜਿਹੜਾ ਵੀ ਰੋਗ ਲੱਗਿਆ ਹੁੰਦਾ ਹੈ ਜਾਂ ਉਸਦੇ ਮਨ ਦੇ ਵਿੱਚ ਕੋਈ ਵੀ ਡਰ ਭੈ ਹੁੰਦਾ ਹੈ, ਉਹ ਬਿਲਕੁਲ ਹੀ ਨਿਕਲ ਜਾਂਦਾ ਹੈ। ਉਸ ਤੋਂ ਬਾਅਦ ਜਸਵੀਰ ਸਿੰਘ ਦੁਬਾਰਾ ਫਿਰ ਆਪਣੀ ਜ਼ਿੰਦਗੀ ਇੱਕ ਸਿੱਖ ਪਰਿਵਾਰ ਦੇ ਨਾਲ ਹੀ ਸ਼ੁਰੂ ਕਰਦਾ ਏ ਤੇ ਆਪਣੀ ਵਿਆਹ ਦੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਜਾਂਦਾ ਏ।
ਉਸ ਤੋਂ ਬਾਅਦ ਜਸਵੀਰ ਸਿੰਘ ਦੇ ਘਰ ਇੱਕ ਸਿੱਖ ਬੱਚਾ ਜਨਮ ਲੈਂਦਾ ਏ, ਜਿਸ ਦਾ ਨਾਮ ਹਰਮੀਤ ਸਿੰਘ ਰੱਖਿਆ ਜਾਂਦਾ ਏ। ਹਰਮੀਤ ਸਿੰਘ ਵੀ ਆਪਣੇ ਪਿਤਾ ਵਾਂਗ ਨਿਡਰ ਅਤੇ ਇੱਕ ਸਿੱਖ ਬਣਨਾ ਚਾਹੁੰਦਾ ਸੀ ਤੇ ਉਹ ਬਚਪਨ ਦੇ ਹੀ ਗੁਰਬਾਣੀ ਦੇ ਵਿੱਚ ਆਪਣੀ ਲਿਵ ਲਾਉਣ ਲੱਗ ਜਾਂਦਾ ਏ ਤੇ ਗੁਰਬਾਣੀ ਦੇ ਨਾਲ ਜੁੜਨ ਲੱਗ ਜਾਂਦਾ ਹੈ। ਉਸ ਤੋਂ ਬਾਅਦ ਜਸਵੀਰ ਸਿੰਘ ਇੰਨਾ ਖੁਸ਼ ਰਹਿੰਦਾ ਏ ਕਿ ਆਪਣੀ ਜ਼ਿੰਦਗੀ ਦੇ ਵਿੱਚ ਇਹੀ ਸੋਚਦਾ ਏ ਕਿ ਮੈਂ ਹਮੇਸ਼ਾ ਪਰਮਾਤਮਾ ਦੇ ਨਾਲ ਹੀ ਜੁੜੇ ਰਹਿਣਾ ਏ ਤੇ ਜ਼ਿੰਦਗੀ ਦੇ ਵਿੱਚ ਕੋਈ ਅਜਿਹਾ ਕਰਮ ਨਹੀਂ ਕਰਨਾ ਜਿਸ ਦੇ ਕਰਕੇ ਮੈਨੂੰ ਮਾੜਾ ਸਮਾਂ ਭੁਗਤਣਾ ਪਵੇ। ਸੋ ਆਪਾਂ ਨੂੰ ਵੀ ਚਾਹੀਦਾ ਏ ਕਿ ਜੇ ਆਪਾਂ ਕਿਤੇ ਮਾੜੇ ਕਰਮ ਕੀਤੇ ਨੇ ਤਾਂ ਉਹਨਾਂ ਦੇ ਲਈ ਜੇ ਆਪਾਂ ਆਪਣੀ ਭੁੱਲ ਬਖਸ਼ਾਉਣੀ ਹੈ ਤਾਂ ਉਸ ਪਰਮਾਤਮਾ ਦੀ ਲਿਵ ਦੇ ਵਿੱਚ ਆਪਾਂ ਨੂੰ ਲੱਗਣਾ ਹੀ ਪਵੇਗਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਇਹ ਗੱਲ ਨੂੰ ਮੰਨਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਨਾਲ ਵਾਲਾ ਬੈਲ ਆਈਕਨ ਬਟਨ ਤੇ ਸਬਸਕ੍ਰਾਈਬ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਧੰਨਵਾਦ, ਰੱਬ ਰਾਖਾ।